ਨੀ ਭੈਣੇ, ਤੂੰ ਤਾਂ ਬੜੇ ਦਿਨਾਂ ਬਾਅਦ ਆਈ ਆਂ ਸਾਡੇ ਘਰੇ।
ਹਾਂ ਭੈਣੇ। ਹੋਰ ਭੈਣੇ, ਮੇਰਾ ਤਾਂ ਦਿਲ ਕਰਦਾ ਸੀਗਾ, ਮੈਂ ਕਿਹਾ ਮੈਂ ਪ੍ਰੀਤੋ ਕੋਲੇ ਜਾਂਦੀ ਆ, ਪ੍ਰੀਤੋ ਤੇ ਹਾਸੇ ਵਾਲੀਆਂ ਲਵਾਉਂਦੀ ਐ। ਜਦੋਂ ਮੇਰਾ ਮਨ ਜਿਹਾ ਖਰਾਬ ਹੋ ਜਾਂਦਾ ਨਾ, ਨਹੀਂ ਹੁੰਦਾ, ਮੈਨੂੰ ਤਾਂ ਪ੍ਰੀਤੋ ਦੀ ਯਾਦ ਆਈ, ਮੈਂ ਚੱਲ ਮੈਂ ਪ੍ਰੀਤੋ ਭੈਣ ਕੋਲ ਜਾ ਕੇ ਆਉਂਦੀ ਆ।
ਹੋਰ ਆ ਜਾ ਕਰ ਫਿਰ ਮੇਰੇ ਕੋਲੇ। ਅੱਛਾ। ਹਾਏ, ਮੈਂ ਤਾਂ ਤੈਨੂੰ ਰੋਜ਼ ਯਾਦ ਕਰਦੀ ਸੀ, ਮਰੀ ਤਾਂ ਕਦੇ ਆਈ ਹੀ ਨਹੀਂ ਹੈਗੀ ਹੁਣ।
ਸਮਝ ਗਿਆ।
ਅੱਛਾ ਨੀ ਭੈਣ, ਮੈਂ ਤੇ ਚੱਲੀ ਸੀਗੀ, ਇੱਥੇ
ਅੱਜ।
ਉਹ ਖੜ ਜਾ ਯਾਰ, ਤੂੰ
ਸੇਲ ਲੱਗੀ ਸੀ ਕਿਤੇ। ਕਿਸੇ ਗੁਆਂਢਣ ਨੇ
ਅੱਛਾ।
ਤਾਂ ਯਾਰ ਚੁੱਪ ਕਰਕੇ।
ਮੈਨੂੰ ਉਂਗਲ ਲਾਈ, ਕਹਿੰਦੀ ਜਮਾਂ ਬਾਹਲੀਆਂ ਸਸਤੀਆਂ ਚੀਜ਼ਾਂ ਮਿਲਦੀਆਂ ਨੇ।
ਅੱਛਾ।
ਮੈਂ ਚੱਲ ਭੈਣ ਮੈਂ ਵੀ ਵੇਖ ਆਉਂਦੀ ਹਾਂ, ਮੈਂ ਕਦੇ ਗਈ ਤਾਂ ਨਹੀਂ ਅੱਜ ਤੱਕ ਸੇਲ 'ਚ।
ਅੱਛਾ।
ਮੈਂ ਚੱਲ ਮੈਂ ਵੀ ਵੇਖ ਆਉਂਦੀ ਹਾਂ ਵੀ ਸੇਲ 'ਚ ਕੀ ਕੀ ਕੁਛ ਹੁੰਦਾ ਹੈ ਨਾ।
ਨੀ ਭੈਣੇ, ਫਿਰ ਲੈ ਕੇ ਕਿੰਨਾ ਕੁ ਸਮਾਨ ਆਈ ਐ?
ਜਦੋਂ ਮੈਂ ਗਈ ਉੱਥੇ ਤੇ ਭੈਣੇ ਏਡੀਆਂ ਸੋਹਣੀਆਂ ਚੀਜ਼ਾਂ, 10-10 ਰੁਪਈਆਂ ਦੀਆਂ, ਜਿਹੜੀ ਮਰਜ਼ੀ ਚੀਜ਼ ਚੱਕ, ਭਾਈ ਨੇ ਸੇਲ ਲਾਈ ਹੋਈ।
ਅੱਛਾ। ਅੱਛਾ।
ਹਾਂ, ਫਿਰ ਮੈਂ ਵੀ ਲੈ ਕੇ ਆਈ।
ਕੀ ਕੁਛ ਲਿਆਈ ਫਿਰ ਤੂੰ?
ਹਾਂ, ਮੈਂ ਤੈਨੂੰ ਦਿਖਾਉਂਦੀ ਹਾਂ, ਪਰਸੋਂ ਦਿਖਾਉਂਦੀ ਹਾਂ ਤੈਨੂੰ। ਆਹ ਦੇਖ ਭੈਣੇ।
ਨਹੀਂ ਲੈ, ਆਹ ਰਬੜਾਂ ਲੈ ਕੇ ਆਈ ਐ?
ਆ ਚਾਰ ਤਾਂ ਮੇਰਾ ਬੜਾ, ਇਹ ਵੀ ਫੋਨਾਂ ਤੇ ਪੋਨੀ 'ਚ ਪੈਂਦੀਆਂ, ਨਾਲੇ ਗੁੱਤ 'ਚ ਪੈਂਦੀਆਂ।
ਵੂ।
ਇਹ ਤਾਂ ਹੁਣ ਮੈਨੂੰ ਆਪ ਨਹੀਂ ਪਤਾ ਵੀ ਪੈਂਦੀਆਂ।
ਨਹੀਂ, ਇਹ ਤਾਂ ਛੋਟੇ ਜਵਾਕਾਂ ਦੀਆਂ ਗੁੱਤਾਂ 'ਚ ਪਿਆ ਕਰਦੀਆਂ ਨੇ।
ਹੋਰ ਦੇਖ ਭੈਣੇ, ਹੋਰ ਦੱਸਦੀ ਤੈਨੂੰ ਮੈਂ, ਇੱਕ ਹੋਰ ਲਈ ਮੈਂ ਕਲਿੱਪ, ਬਾਹਲਾ ਸੋਹਣਾ ਕਲਿੱਪ।
ਹੋਰ ਚੱਲ ਕੋਈ ਨਾ।
ਆ ਲੈ, ਮੈਂ ਤੈਨੂੰ ਕਲਿੱਪ ਵੀ ਦਿਖਾ ਦਿੰਦੀ ਆ।
ਲੈ, ਕਹੇ ਜਾਨੀ ਨਹੀਂ ਦਿਖਾ ਛੇਤੀ।
ਇਹ ਆਹ ਦੇਖ ਭੈਣੇ, ਆਹ ਕਲਿੱਪ ਲਈ ਆ ਮੈਂ।
ਬੂ, ਨਹੀਂ ਮੈਂ ਮਰ ਜਾ, ਇੱਕ ਕਲਿੱਪ ਲਈ ਉਹ ਵੀ ਟੁੱਟਿਆ ਹੋਇਆ ਹੈ।
ਨਾ ਭੈਣੇ, ਆਹ ਟੁੱਟ ਗਿਆ।
ਹੋਰ ਨਾ ਭੈਣ, ਮੇਰੇ ਨਾਲ ਗੱਲ ਲਾ ਦੇ ਵੀ ਟੁੱਟਿਆ ਹੋਇਆ।
ਓਹੋ, ਲੈ ਆ ਨਟ, ਆ ਨਟ ਜਿਹਾ ਤਾਂ ਮੇਰੇ ਹੱਥ 'ਚ ਹੀ ਰਹਿ ਗਿਆ। ਨਹੀਂ ਭੈਣੇ, ਤਾਂ ਨਟ ਹੀ ਰਹਿ ਗਿਆ ਮੇਰੇ ਤਾਂ ਪੱਲੇ ਫਿਰ। ਲੈ, ਆ ਤਾਂ ਭਾਈ ਨੇ ਤੋੜਤਾ ਭੈਣੇ।
ਲੈ, ਕਲਿੱਪ ਹੈ ਇਹ ਮਰਿਆ, ਕੀ ਹੈ ਕਲਿੱਪ ਨੂੰ ਇਹ? ਨਹੀਂ ਐ ਕਰੀ,
ਰਾਵਣ।
ਹਾਂ।
ਕੱਲ ਨੂੰ ਜਾ ਕੇ ਉਹਦੇ ਮੱਥੇ ਮਾਰਿਆ ਈ ਕੰਜਰ ਦੇ।
ਨਾ ਨੀ ਭੈਣੇ, 10 ਰੁਪਈਆਂ ਦਾ ਕਲਿੱਪ ਮੈਂ ਬੇਇੱਜ਼ਤੀ ਕਰਾਣੀ ਹੈ?
ਹੋਰ
ਨਾਲ ਤਾਂ ਭਾਈ ਬੇਇੱਜ਼ਤੀ ਕਰੂਗਾ,
ਲੈ ਫੇਰ ਕੀ ਆ, ਬੂੰਦ ਬੂੰਦ ਨਾਲ ਹੀ ਟੋਬਾ ਭਰਦਾ ਭੈਣੇ।
ਨਾਲੇ ਤੇਰਾ ਭਾਜੀ ਮੇਰੀ ਬੇਇੱਜ਼ਤੀ ਕਰੂਗਾ।
10 ਰੁਪਏ ਕੀ ਉਹੀ ਬਣਦੇ ਨੇ, ਝਾੜਾਂ ਦੇ ਲੱਗਦੇ ਨੇ।
ਟੋਬਾ।
ਨਹੀਂ ਭੈਣੇ, ਮੈਨੂੰ ਤਾਂ ਲੱਗਦਾ ਪਰਸ ਵੀ ਤੂੰ ਸੇਲ ਚੋਂ ਲਈ ਹੋਵੇਂਗੀ।
ਨਹੀਂ ਨਾ ਭੈਣੇ ਨਾ, ਇਹ ਤਾਂ ਮੇਰਾ ਬ੍ਰਾਂਡਡ ਹੈਗਾ, ਇਹ ਮੈਂ ਸੇਲ ਤੋਂ ਪਰਸ ਨਹੀਂ ਲਿਆ ਹੈਗਾ।
ਹਾਏ, ਆ ਫਿਰ ਕਿਵੇਂ ਹੈਗਾ ਉਰੋਂ? ਇਹ ਤਾਂ ਉਰੋਂ ਲੈ ਆਏ ਨਿਕਲ ਜੂਗਾ।
ਨਾ, ਸਹੀ ਹੈ ਭੈਣੇ। ਹਾਂ, ਸੇਲ ਚੋਂ ਨਹੀਂ ਲਈ ਮੈਂ ਤਾਂ, ਪਟਿਆਲੇ ਤੋਂ ਲਿਆ ਸੀਗਾ, ਮਾਲ ਚੋਂ।
ਅੱਛਾ, ਸੇਲ ਚੋਂ ਲਈ ਹੈ ਇਹ? ਅੱਛਾ, ਮੌਲ ਵਾਲੇ ਇਹ।
ਹਾਂ, ਸੇਲ ਚੀਜ਼ ਨਹੀਂ ਮੈਂ ਲੈਂਦੀ। ਹਾਂ, ਚੱਲ ਛੱਡ ਭੈਣੇ ਇਹਨੂੰ ਤਾਂ, ਆਹ ਗੱਲਾਂ ਨੂੰ ਤਾਂ ਤੂੰ ਛੱਡ, ਕੋਈ ਹਾਸੇ ਵਾਲੀ ਗੱਲ ਕਰਦੇ ਆ। ਜਾਂ ਤਾਂ ਤੂੰ ਕੋਈ ਗੱਲ ਸੁਣਾ ਮੈਨੂੰ, ਜਾਂ ਫਿਰ ਤੈਨੂੰ ਮੈਂ ਸੁਣਾਉਂਦੀ ਆ।
ਤੂੰ ਸੁਣਾ ਭੈਣ, ਮੈਂ ਤਾਂ ਪਿੰਡਾਂ ਵਾਲੀਆਂ ਨੇ।
ਭੈਣੇ, ਆਉਂਦੇ ਆਉਂਦੇ ਤੈਨੂੰ ਮੈਂ ਕੀ ਦੱਸਾਂ, ਰਸਤੇ 'ਚ ਮੈਂ ਉਹਦੇ ਤੁਰ ਗਈ ਭੈਣੇ, ਇਹਦੇ ਪਰਸਿੰਨੀ ਦੇ।
ਹਾਂ। ਨਹੀਂ ਆਹੋ।
ਆ ਰਸਤੇ 'ਚ ਤੁਹਾਡਾ ਤੀਜਾ ਘਰ ਨਹੀਂ?
ਹਾਂ ਹਾਂ।
ਤੇ ਮੈਂ ਤੁਰ ਗਈ ਜੇ ਭੈਣੇ, ਮੈਂ ਤਾਂ ਹੀ ਗਈ ਸੀ, ਮੈਂ ਚੱਲ ਮੇਰਾ ਮੂਡ ਖਰਾਬ ਹੋਇਆ ਹੋਇਆ ਹੈ ਕਿਉਂਕਿ ਮੇਰਾ ਕਲਿੱਪ ਟੁੱਟ ਗਿਆ ਸੇਲ ਵਾਲਾ।
ਅੱਛਾ। ਮੈਂ ਮਰ ਜਾ।
ਮੈਂ ਚੱਲ ਮੇਰਾ ਮੂਡ ਠੀਕ ਹੋ ਜਾਊਗਾ ਘਰੇ ਜਾਂਦੀ ਜਾਂਦੀ ਦਾ। ਚੱਲ ਭੈਣੇ, ਮੈਂ ਚਲੀ ਗਈ ਉਹਦੇ ਹਨਾ, ਮੈਂ ਆਖਿਆ ਵੀ ਪਰਸਿੰਨੀ ਕੋਈ ਸੁਣਾ, ਕੋਈ ਹਾਸੇ ਵਾਲੀ ਗੱਲ ਸੁਣਾ ਦੋ ਤਾਂ ਮੈਨੂੰ।
ਹਾਂ।
ਕਹਿੰਦੀ ਆ ਜਾ ਭੈਣੇ ਦੱਸਦੀ ਆ।
ਅੱਛਾ। ਅੱਛਾ।
ਮੈਂ ਕਿਹਾ ਹਾਂ।
ਹਾਂ, ਮੈਨੂੰ ਉਹਨੇ ਦੱਸਿਆ, ਕਹਿੰਦੀ ਮੈਨੂੰ ਤਾਂ ਨਾ ਤਾਂ ਮੈਨੂੰ ਨੀਂਦ ਆਉਂਦੀ, ਨਾ ਤਾਂ ਮੈਂ ਕਹਿੰਦੀ ਸਾਰੀ ਰਾਤ ਸੌਂਦੀ ਆ।
ਹਾਂ।
ਕਹਿੰਦੀ ਇੱਕ ਮੈਨੂੰ ਟੈਨਸ਼ਨ ਬਾਹਲੀ ਰਹਿੰਦੀ ਹੈ ਤੇ ਕਹਿੰਦੀ ਇੱਕ ਮੈਨੂੰ ਚੇਤਾ ਭੁੱਲ ਜਾਂਦਾ ਹੈ। ਮੈਂ ਕਿਹਾ ਅੱਛਾ, ਮੈਂ ਚੇਤਾ ਭੁੱਲ ਜਾਂਦਾ ਭੈੜੀ ਬਿਮਾਰੀ ਹੈ ਹਨਾ, ਕੀ ਪਤਾ ਬੰਦਾ ਕਿੱਥੇ ਕੀ ਭੁੱਲ ਜੇ। ਚੱਲ ਭੈਣੇ, ਉਹਨੇ ਮੈਨੂੰ ਗੱਲ ਦੱਸੀ, ਕਹਿੰਦੀ ਭੈਣੇ ਕੀ ਦੱਸਾਂ ਮੈਂ, ਇੱਕ ਦਿਨ ਮੇਰਾ ਨਾ ਚੱਕਲਾ ਗਵਾਚ ਗਿਆ।
ਹਾਏ ਹਾਏ। ਅੱਛਾ।
ਹਾਂ, ਕਹਿੰਦੀ ਚੱਕਲਾ ਗਵਾਚ ਗਿਆ, ਮੈਂ ਕਹਿੰਦੀ ਮੁੰਡੇ ਨੂੰ ਕਿਹਾ ਵੀ ਚੱਕਲਾ ਲੱਭ, ਅੰਦਰੋਂ ਰਸੋਈ 'ਚ ਹੋਣਾ, ਮੁੰਡੇ ਨੂੰ ਨਹੀਂ ਲੱਭਿਆ ਭੈਣੇ। ਕਹਿੰਦੀ ਫਿਰ ਮੈਂ ਮੇਰੇ ਘਰ ਵਾਲੇ ਨੂੰ ਕਿਹਾ।
ਅੱਛਾ।
ਕਹਿੰਦੀ ਉਹਨੂੰ ਨਹੀਂ ਲੱਭਿਆ। ਕਹਿੰਦੀ ਫਿਰ ਮੈਂ ਮੇਰੀ ਗੁਆਂਢੀ ਦੀ ਕੁੜੀ ਆਈ, ਕਹਿੰਦੀ ਫਿਰ ਮੈਂ ਉਹਨੂੰ ਕਿਹਾ ਵੀ ਪੁੱਤ ਮੈਨੂੰ ਚੱਕਲਾ ਲੱਭ ਕੇ ਦੇ, ਇਹਨਾਂ ਨੂੰ ਤਾਂ ਲੱਭਿਆ ਨਹੀਂ।
ਨਹੀਂ ਫੇਰ ਕਿੱਥੋਂ ਲੱਭਿਆ?
ਕਹਿੰਦੀ ਕੁੜੀ ਮੈਨੂੰ ਕਹਿੰਦੀ ਗੁਆਂਢੀਆਂ ਦੀ, ਕਹਿੰਦੀ ਥਾਲ ਦੇ ਉੱਤੇ ਬਣਾ ਲਓ ਵੇਲ ਵੇਲ ਕੇ।
ਇਹ ਪਰਸੰਨੀ ਕੇ?
ਹਾਂ ਹਾਂ, ਪਰਸੀਨੀ ਕੇ।
ਨਹੀਂ ਤਾਂ ਹੀ ਫਿਰ ਸਾਡੇ ਘਰੇ ਵੀ ਮੁੰਡਾ ਆ ਰਿਹਾ ਸੀ ਚਕਲਾ ਲੈਣ।
ਹਾਂ ਹਾਂ ਹਾਂ, ਸੁਣ ਤਾਂ ਸਹੀ।
ਹਾਂ।
ਕਹਿੰਦੀ ਭੈਣੇ ਸਾਰੇ ਕਿਤੇ ਲੱਭ ਲਿਆ, ਮੈਨੂੰ ਚਕਲਾ ਨਾ ਲੱਭਿਆ ਕਿਤੇ। ਕਹਿੰਦੀ ਫੇਰ ਕੀ ਹੋਇਆ?
ਉਹ ਦੇਖ ਲੈ।
ਕਹਿੰਦੀ ਭਾਈ ਰੋਟੀ ਮੰਗਣ ਆ ਗਿਆ ਕਹਿੰਦੀ ਬਾਹਰ ਬਾਬਾ। ਕਹਿੰਦੀ ਮੈਂ ਬਾਬੇ ਨੂੰ ਰੋਟੀ ਪਾਉਣ ਗਈ, ਕਹਿੰਦੀ ਜਦੋਂ ਮੈਂ ਰੋਟੀ ਪਾ ਕੇ ਆਈ, ਕਹਿੰਦੀ ਜਦੋਂ ਮੈਂ ਦੇਖਿਆ, ਮੈਂ ਕਿਹਾ ਮਰ ਜਿਓ ਨਹੀਂ, ਮੈਂ ਤਾਂ ਚਕਲੇ ਦੇ ਉੱਤੇ ਬੈਠੀ ਸੀ।
ਅੱਛਾ।
ਆ ਹੁਣ ਚੱਕਲੇ, ਹੁਣ ਚੱਕਲੇ ਉਹ ਪੀੜੀਆਂ ਜਿਹੀਆਂ ਵਾਂਗੂ ਤਿੰਨ ਟੰਗਾਂ ਜਿਹੀਆਂ ਹੁੰਦੀਆਂ ਨੇ ਜਿਹਦੇ।
ਹਾਏ ਹਾਏ। ਨਹੀਂ ਉਹੀ ਹਾਂ। ਲੈ ਮੈਨੂੰ ਤਾਂ ਆਪ ਐਂ ਲੱਗਦਾ ਜਿਵੇਂ ਮੇਜ਼ ਹੁੰਦਾ ਉਹ ਹਨਾ।
ਹੋਰ ਕਹਿੰਦੀ ਮੈਂ ਤਾਂ ਪੀੜ੍ਹੀ ਦੇ ਭੁਲੇਖੇ, ਕਹਿੰਦੀ ਮੈਂ ਤਾਂ ਚੱਕਲੇ ਦੇ ਉੱਤੇ ਬੈਠ ਗਈ ਭੈਣੇ, ਸਾਰਾ ਟੱਬਰ ਚੱਕਲਾ ਲੱਭੀ ਗਿਆ, ਕਿਤੇ ਚੱਕਲਾ ਨਾ ਲੱਭੇ।
ਉਹ ਮਰ ਜਾ। ਹਾਏ ਹਾਏ। ਦੇਖ ਲੈ।